Gurlabh T V ਦੇਖ ਰਹੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਖਬਰਾਂ ਦੇ ਇਸ ਬੁਲੇਟਿਨ ਵਿੱਚ ਤੁਹਾਡਾ ਸਵਾਗਤ ਹੈ। ਗੱਲ ਮਾਲਵੇ ਏਰੀਏ ਦੀ ਕਰਦੇ ਹਾਂ। ਜਗਰਾਉਂ ਦੇ ਇਲਾਕੇ ਵਿੱਚ ਕੱਲ੍ਹ ਇੱਕ ਵਾਰਦਾਤ ਹੋਈ, ਜਿਸ ਵਿੱਚ ਇੱਕ ਹੋਰ ਕਬੱਡੀ ਖਿਡਾਰੀ ਤੇਜਪਾਲ ਸਿੰਘ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਗੱਲ ਮਾਮੂਲੀ ਤਕਰਾਰ ਤੂੰ ਤੂੰ ਮੈਂ ਪਿੱਛੋਂ ਕਤਲ ਤੱਕ ਪਹੁੰਚ ਗਈ। ਮਾਮੂਲੀ ਤਕਰਾਰ ਤੋਂ ਬਾਅਦ ਕੁਝ ਨੌਜਵਾਨ ਵੱਲੋਂ ਹੁੱਲੜਬਾਜ਼ੀ ਕਰਦਿਆਂ ਹੋਇਆਂ ਤੇਜਪਾਲ ਦੇ ਦੋਸਤਾਂ ਮਿੱਤਰਾਂ ਨੂੰ ਕੁੱਟਿਆ ਵੀ ਅਤੇ ਤੇਜਪਾਲ ਦੇ ਗੋਲੀ ਮਾਰ ਦਿੱਤੀ, ਜਿਸ ਨਾਲ ਉਸ ਦੀ ਮੌਤ ਹੋ ਗਈ। ਕਿ ਕੀ ਪੰਜਾਬ ਵਿੱਚ ਇਦਾਂ ਦੇ ਭਾਣੇ ਵਾਪਰਦੇ ਰਹਿਣਗੇ? ਮਾਮੂਲੀ ਤਕਰਾਰ ਪਿੱਛੋਂ ਬੰਦਿਆਂ ਨੂੰ ਮਾਰ ਦਿੱਤਾ ਜਾਂਦਾ, ਇਸ ਦੇ ਨਾਲ ਪੁਲਿਸ ਦੀ ਕਾਰਗੁਜ਼ਾਰੀ ਤੇ ਵੀ ਇੱਕ ਸਵਾਲੀਆ ਚਿੰਨ੍ਹ ਲੱਗਦਾ ਹੈ। ਉੱਥੇ ਹੀ ਉਸ ਇਲਾਕੇ ਦੀ ਐਸਪੀ ਹਰਕਮਲ ਕੌਰ ਨੇ ਆਖਿਆ ਹੈ ਕਿ ਮੁਲਜ਼ਮਾਂ ਦੀ ਪਛਾਣ ਹੋ ਚੁੱਕੀ ਹੈ, ਸਿਰਫ ਉਹਨਾਂ ਦੀ ਗਿਣਤੀ ਅਤੇ ਸਥਾਨ ਅਤੇ ਪਿੰਡ ਬਾਰੇ ਤਫਤੀਸ਼ ਕਰਨੀ ਹੈ। ਆਓ ਦੇਖਦੇ ਹਾਂ ਅੱਗੇ ਕੇਸ ਬਾਰੇ ਕੀ ਵਾਪਰਦਾ ਹੈ। ਧੰਨਵਾਦ।